ਨਾਂ ਦੱਸ।
ਨਾ ਬਾਬਾ ਮੇਰਾ ਮੱਦੀ ਸਿੰਘ ਹੈ।
ਮੱਦੀ ਕਹਿੰਦੇ ਆ ਭੈਣ, ਮੱਦੀ ਮੱਦੀ।
ਮੱਦੀ। ਅੱਛਾ, ਤੇ ਪੜਿਆ ਕਿੰਨਾ ਕੁ ਸ਼ੇਰਾ ਤੂੰ?
ਹਾਂ। ਹੂੰ।
ਬਾਬਾ ਮੈਂ ਦੋ ਵਾਰੀ ਪੜਿਆ, ਦੋ ਵਾਰੀ।
ਇਹ ਕੀ
ਉਹ
ਉਹ
ਮਤਲਬ?
ਠਾ
ਉਹ ਐਂ ਕਹਿੰਦਾ ਦੂਜੀ ਚ ਪੜਿਆ, ਦੂਜੀ ਚ ਪੜਿਆ।
ਦੂਜੀ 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 ਦੂਜੀ।
ਠੀਕ ਹੈ। ਕੰਮ ਕੰਮ ਕਰ
ਕੰਮ ਬਾਬਾ ਖੇਤੀ ਦਾ ਕਰਦਾ ਪੂਰਾ।
ਕੰਮ ਕੰਮ ਸੁੱਖ ਨਾਲ ਮੁੰਡਾ ਸਾਰਾ ਕੰਮ ਕਰਦਾ, ਖੇਤੀ ਦਾ, ਪਸ਼ੂ ਡੰਗਰ ਦਾ ਸਾਰਾ ਜਾਣਦਾ, ਰੋਟੀ ਟੁੱਕ ਵੀ ਇਹੀ ਦੱਸਦਾ ਮੇਰਾ
ਪੂਰਾ ਕਰਦਾ।
ਬਾਪੂ ਇਹਨੂੰ ਆਪਣੀ ਬੱਚੀ ਦਿਖਾ ਦੀ ਕਾਲੀ ਜੀ।
ਪੁੱਤ। ਉਹ ਬੈਦਾ ਭੈਣ ਦਾ ਯਾਰ, ਇਹ ਵਪਾਰੀ ਹੈ।
ਉਮਰ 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 ਉਮਰ
ਉਮਰ ਵੀ ਬਾਬਾ ਛੱਬੀ ਸਾਲ।
ਉਹ ਚੌਵੀ ਕੁ ਦੀ ਲੱਗਦਾ ਯਾਰ, ਕਿਹੜੀ ਹੈ ਛੱਬੀ।
ਵੀਹ ਸਾਲ। ਉਮਰ ਲਕੋ ਆਇਆ ਤਾਂ ਠੀਕ ਆ, ਬਸ ਪੱਕਾ ਹੀ ਸਮਝੋ ਹੁਣ ਕੰਮ।
ਹਾਂ, ਬਸ ਹੁਣ ਦੇਖ ਪੂਰਾ ਸਿਰ ਤੇਰੇ ਸਿਰ ਤੇ ਆ ਸਾਰੀ ਜ਼ਿੰਮੇਵਾਰੀ, ਹੁਣ ਤੂੰ ਮੁੰਡੇ
ਅੱਛਾ ਬਾਬਾ।
ਮਹਾ ਮਹਾ ਟੈਨਸ਼ਨ ਹੀ ਨਾ ਮੰਨ,
ਦਾ ਕੰਮ ਕਰ ਦੇ। ਆ ਚਾਹ ਚੱਕੋ, ਚਾਹ ਚਾਹ ਲੈ ਲਾ ਚਾਹ।
ਬਾਬਾ ਪੱਕਾ ਕਰਾ ਦੀ ਮੇਰਾ ਪਾਪਾ ਰੁਪਈਏ ਦੇ ਨੂੰ।
ਪੱਕਾ ਜਮਾ ਪੱਕਾ।
ਓਏ ਕਹੇ ਤਾਂ ਹੁਣ ਇੱਕ ਵਾਰੀ ਚੁੱਪ ਕਰ ਜਾ, ਚਾਹ ਪੀ।
ਚਾਹ ਪੀ, ਚਾਹ ਪੀ।
ਠੰਡਾ ਰਿਹਾ ਕਰ ਮਾੜਾ ਜਿਹਾ, ਬੜੀ ਖੁਸ਼ੀ ਹੈ ਨਾ।
ਹਾਂ ਚਾਹ ਪੀ, ਬਾਹਲਾ ਓਵਰ ਨਾ ਚੱਲ। ਉਹ ਪਾਣੀ ਦੇਖਾ ਲੈ ਤੂੰ ਜਾ ਪੂਰਾ ਸੈੱਲ ਤੂੰ ਲੈ ਲੈ।
ਇਹਨੂੰ ਫੜਾਉਣਾ, ਮੈਂ ਫੜਾਉਣਾ।
ਕੱਟ ਦੇ ਬਈ। ਤੂੰ ਨਾ ਦੇ ਬਿਸਕੁਟ ਲੈ ਲੈ, ਬਿਸਕੁਟ ਖਾ ਲੈ।
ਬਾਬਾ ਬਿਸਕੁਟ ਖਾ ਲਾ।
ਹਾਂ
ਤੂੰ
ਯਾਰ
ਬਾਪੂ ਯਾਰ।
ਆ ਲੈ ਲੈ ਪੂਣਾ ਸਿਆ, ਲੈ ਲੈ ਬਿਸਕੁਟ ਲੈ ਲੈ। ਜਾ ਪਾ ਜਾ ਉਧਰ ਪਸ਼ੂ ਦੇਖ ਜਾ ਕੇ, ਮੈਂ ਸੰਗਣੀ।
ਨਾ ਬਾਪੂ ਨਹੀਂ ਆਉਣਾ।
ਹਾਂ ਜਾ ਬਾਈ ਬਾਈ।
ਐਂ ਜੇ ਕਿਵੇਂ ਕਰੀ ਜਾਂਦਾ ਇਹ?
ਓਏ ਉਹ ਮਾੜਾ ਮੋਟਾ ਕਿਤੇ ਕੰਜਰ ਦੇ ਨੇ ਉਹ ਚਾਹ ਵਾਲਾ ਨਾ ਇਹਨੂੰ ਇੱਕ ਤਾਂ ਵਿਆਹ ਦਾ ਇੱਕ ਜਵਾਕਾਂ ਵਾਂਗੂ ਥੋੜਾ ਜਿਹਾ ਬਿਸਕੁਟ ਵੱਧ ਖਾ ਕੇ ਖੁਸ਼ ਹੈ ਇਹ।
ਉਹ ਤਾਂ ਨਹੀਂ ਕਹਿੰਦੇ ਦਾ ਬੌਲਾ,
ਓ ਨਹੀਂ ਨਹੀਂ, ਬੌਲਾ ਬੂਲਾ ਕੋਈ ਨਹੀਂ, ਮੁੰਡਾ ਹੀਰਾ ਹੈ ਹੀਰਾ।
ਲੱਛਣ ਜੇ ਹੋਰ ਹੀ ਕਰੀ ਜਾਂਦੇ ਆ।
ਨਹੀਂ ਨਹੀਂ ਨਹੀਂ, ਲੱਛਣ ਲੁੱਛਣ ਸਹੀ ਹੈ, ਸਹੀ ਹੈ ਮੁੰਡਾ।
ਮੈਨੂੰ ਹੁਣ ਗੱਲ ਦੱਸ ਦੇ ਸਾਰੀ।
ਨਹੀਂ ਸਹੀ ਹੈ, ਜਦੋਂ ਤੈਨੂੰ ਇੱਕ ਵਾਰੀ ਕਹਤਾ ਮੁੰਡਾ ਹੀਰਾ ਆਪਣਾ, ਹੁਣ ਜਾ ਕੇ ਦੇਖ ਲੈ ਕੋਈ ਨਾ ਕੋਈ ਕੰਮ ਕਰੀ ਜਾਂਦਾ ਉਹ।
ਜੈਲ ਸਿਆ। ਠੀਕ ਆ,
ਹਾਂ, ਚਾਹ ਪੀ ਤੂੰ, ਬਿਸਕੁਟ ਨੇ।
ਬਾਕੀ ਆਪਾਂ ਨੂੰ ਤੇਰੇ ਤੇ ਤਸੱਲੀ। ਚੰਗਾ ਜੈਲ ਸਿਆ ਫਿਰ,
ਚੱਲ ਠੀਕ ਹੈ ਪੂਰਾ ਸਿਆ, ਕਰੀ ਕੰਮ ਫਿਰ।
ਤੇ ਮੈਂ ਲੈ ਕੇ ਆਉਂ ਕੁੜੀ ਵਾਲਿਆਂ ਨੂੰ ਕਦੇ ਦਿਨ ਚ ਬਸ।
ਚੱਲ ਕੋਈ ਨਾ ਫਿਰ ਤੂੰ ਕਰ ਮੁੰਡੇ ਦਾ ਕੰਮ।
ਹਾਂ ਚੱਲ ਠੀਕ ਆ ਫਿਰ, ਪੱਕਾ ਆ ਪੱਕਾ ਵਾ, ਟੈਨਸ਼ਨ ਨਾ ਲੈ।
ਠੀਕ ਹੈ, ਕੰਮ ਪੱਕਾ ਕਰਨਾ। ਚੱਲ ਠੀਕ ਹੈ ਫਿਰ, ਚੰਗਾ।
ਠੀਕ ਹੈ, ਚੰਗਾ, ਮਿਲਦੇ ਆ ਫਿਰ।
ਕਿਵੇਂ ਬਾਬਾ, ਕਿੱਧਰ ਫਿਰਦਾ?
ਠੀਕ ਆ ਸ਼ੇਰਾ। ਉਹ ਮੈਂ ਤਾਂ ਵਿਚੋਲਾ ਐ, ਮੈਂ ਤਾਂ ਇਹਨਾਂ ਦੇ ਮੁੰਡੇ ਨੂੰ ਰਿਸ਼ਤਾ ਕਰਾਉਣਾ।
ਅੱਛਾ, ਮੱਦੀ ਨੂੰ ਇੱਧਰ ਕਿੱਧਰ ਫਸ ਜਾਂਦਾ ਮੁੰਡਾ ਸਿੱਧਰਾ ਇਹਨਾਂ ਦਾ ਤਾਂ।
ਹਾਂ, ਮੱਦੀ ਨੂੰ। ਅੱਛਾ ਯਾਰ,
ਹੋਰ
ਹੋਰ ਬਾਬਾ?
ਲੱਗਿਆ ਤਾਂ ਮੈਨੂੰ ਵੀ ਸੀਗਾ।
ਹੋਰ ਕਿਸੇ ਦੀ ਕੁੜੀ ਡੋਬਦੇ ਐਵੇਂ।
ਅੱਛਾ ਯਾਰ, ਫੇਰ ਤਾਂ ਪੰਗਾ ਹੀ ਲੈ ਲਿਆ ਸੀ।
ਹੋਰ ਨਸ਼ੇੜੀ ਵੀ ਥੋੜਾ ਜਿਹਾ।
ਅੱਛਾ ਕੰਜਰ।
ਹੋਰ।
ਲੱਖ ਨਿਰੰਜਨ ਹੈਗਾ ਬੱਚਾ ਕੋ ਘਰੇ?
ਆਇਆ ਲੰਘਿਆ ਬਾਬਾ ਘਰੀ ਆ, ਆਇਆ ਕਹਾਂ ਆਇਆ, ਆਇਆ ਲੰਘਿਆ ਲੰਘਿਆ। ਰਾਮ ਰਾਮ ਬਾਬਾ ਜੀ।
ਆ ਬੱਚਾ ਕਰ ਲਾ ਪਾ ਕੋਈ
ਉਹ ਠੀਕ ਹੋ ਬਾਬਾ ਜੀ?
ਪਾ ਬੱਚਾ ਕੋਈ ਕਣਕ ਦਾ ਫੱਕਾ, ਬਾਬਿਆਂ ਨੂੰ ਬੜੀ ਦੂਰੋਂ ਆਏ ਆ ਬਾਬੇ।
ਆਇਆ ਬਾਬਾ, ਬੈਠ ਕੇ ਰਹਿ, ਕੋਈ ਚਾਹ ਪਾਣੀ ਪਿਆਉਣੇ ਆ ਤੈਨੂੰ। ਬੈਠ ਬੈਠ ਬਾਬਾ,
ਬੈਠ ਜਾ ਬੱਚਾ, ਬੈਠ ਜਾ,
ਮੈਂ ਥੱਲੇ ਬੈਠਾ, ਕੋਲ ਹੀ ਬੈਠਾ ਬਾਬਾ।
ਤੇ ਮਰਜ਼ੀ ਬਹਿ ਜਾ ਸ਼ੇਰਾ,
ਚੱਲ ਸੰਤਾਂ ਦੇ ਬਰੋਬਰ ਦਾ ਕੀ ਬੈਠਣਾ, ਮੈਂ ਤਾਂ ਬਾਬਾ ਥੱਲੇ ਹੀ ਰਹਿ ਜਾਣਾ। ਹੋਰ ਬਾਬਾ ਠੀਕ ਹੈ?
ਐਨ ਚੜ੍ਹਦੀ ਕਲਾ ਜਾਵਾਂ। ਤੂੰ ਦੱਸ।
ਤੇ ਕਿਹੜੀ ਜਗ੍ਹਾ ਤੋਂ ਆਏ ਸੀ ਬਾਬਾ ਆਪਾਂ?
ਅਸੀਂ ਬੜੀ ਦੂਰੋਂ ਆਏ ਆ, ਪਹਾੜਾਂ ਮੰਨੀਓ ਆਏ ਆ।
ਠੀਕ ਬਾਬਾ, ਕੋਈ ਹੱਥ ਉੱਥੇ ਦੇਖ ਲੈਣਾ
ਹੱਥ ਵੀ ਦੇਖ ਲਾਂਗੇ ਬੱਚਾ, ਹੱਥ ਦੀ ਕੀ ਗੱਲ ਹੈ,
ਯਾਰ ਬਾਬਾ। ਬਾਬਾ ਹੱਥ ਦਾ ਚੱਲ ਫੇਰ ਦੇਖਦੇ ਆ, ਚਾਹ ਬਣਾ ਰੱਖੀ, ਚਾਹ ਪੀਏਗਾ?
ਪੀ ਲਾਂਗੇ ਘੁੱਟ।
ਮੈਂ ਤਾਂ ਉਹਦੀ ਬਾਟੀ 'ਚ ਪਾ ਰੱਖੀ ਬਾਬਾ, ਲੈ ਕੇ ਆਉਣਾ ਫਿਰ ਮੈਂ।
ਲਿਆ ਲਿਆ ਲਿਆ
ਲੈ ਸੰਤੋ ਪੀਓ ਚਾਹ।
ਲਿਆ ਬੱਚਾ।
ਹਾਂ ਪੀ ਲਾ ਪੀ ਲਾ ਬਾਬਾ ਚਾਹ।
ਹੋਰ ਕੋਈ ਸਮੱਸਿਆ ਦੱਸ ਬੱਚਾ, ਤੈਨੂੰ ਕੀ ਹੈ?
ਸਮੱਸਿਆ ਦਾ ਬਾਬਾ ਦੇਖ ਹੱਥ ਦੇਖ ਬਾਬਾ, ਰਿਸ਼ਤਾ ਨਹੀਂ ਹੁੰਦਾ ਕੋਈ, ਖੜਦੇ ਨਹੀਂ ਯਾਰ। ਦੇਖ ਕੋਈ ਕੁੜੀ ਕਰਮਾਂ 'ਚ ਹੈਗੀ ਆ ਕਿ ਹੈ ਨਹੀਂ।
ਦੇਖਦੇ ਆ ਬੱਚਾ, ਦੇਖਦੇ ਆ। ਕੰਜਰਾ ਲਾ ਲਾ ਕੇ ਜਰਦਾ ਤਾਂ ਤੂੰ ਕੁੜੀ ਵਾਲੀ ਲਕੀਰ ਹੀ ਮਿਟਾਈ ਪਈ ਐ।
ਓਏ ਬਾਬਾ ਯਾਰ ਕਿਹੜੀਆਂ ਗੱਲਾਂ ਕਰਦਾ ਮੈਂ, ਜਰਦਾ ਤਾਂ ਮੈਂ ਲਾਉਂਦੀ ਨਹੀਂ, ਇਹ ਤਾਂ ਕੰਮ ਹੀ ਨਹੀਂ ਕਰਦਾ ਮੈਂ।
ਹੋਰ
ਤੈਨੂੰ ਸ਼ੱਕ ਲੱਗਿਆ ਬਾਬਾ?
ਚੱਲ ਕੋਈ ਨਾ, ਕੰਮ ਤਾਂ ਤੇਰਾ ਬਣਾ ਦਾਂਗੇ, ਗੱਲ ਕਰ ਖਰਚਾ ਲੱਗੂ ਥੋੜਾ ਜਿਹਾ।
ਹਾਂ ਬਾਬਾ। ਖਰਚਾ ਤਾਂ ਯਾਰ ਬਾਬਾ ਮੇਰਾ ਡੈਡੀ ਨਹੀਂ ਹੈਗਾ ਘਰੇ ਯਾਰ, ਦੇ ਦੇਣਾ ਕੋਈ ਚੱਕਰ।
ਕੋਈ ਚੱਕਰ ਨਹੀਂ, ਫਿਰ ਉਹ ਦੇ ਦੇ ਵਧੀਆ ਹੁਣ।
ਹਾਂ ਦੇਖ ਬਾਬਾ ਹੱਲ ਹੋ ਜੂ ਵਧੀਆ ਬਾਬਾ, ਜਮਾਨ ਲੱਗ ਦਊਂ ਤੈਨੂੰ ਯਾਰ।
ਚੱਲ ਠੀਕ ਠੀਕ ਆ, ਬਣਾ ਦਾਂਗੇ ਕੰਮ ਤੇਰਾ, ਟੈਨਸ਼ਨ ਨਾ ਲੈ।
ਠੀਕ ਆ ਬਾਬਾ। ਹੁਣ ਤਾਂ
ਬਾਬੇ ਨੰਗੇ ਪੈਰੀ ਫਿਰਦੇ ਆ, ਕੋਈ ਜੋੜੀ ਜੁੱਤਾ ਪਵਾ ਦੇ।
ਵਾਹ ਬਾਬਾ ਯਾਰ, ਜੋੜੀ ਜੁੱਤੇ ਤਾਂ ਨਵੇਂ ਤਾਂ ਹੱਲ ਹੁੰਦਾ ਨਹੀਂ, ਮੇਰੇ ਬਾਪੂ ਵਾਲੇ ਪਏ ਜੇ ਚੱਲ ਜਾਣਗੇ।
ਜਿਹੜੇ ਪਏ ਆ ਲਿਆ ਦੇ, ਕੇਰਾ ਦਾ ਡੰਗ ਲਾਈਏ।
ਲੈ ਜੋੜੀ ਲਿਆਉਣੇ ਆ ਬਾਬਾ ਹੁਣ,
ਕੱਪੜੇ ਕੁੱਪੜੇ ਹੋਣਗੇ ਉਹ ਵੀ ਲੈ ਆਈ।
ਕੱਪੜੇ ਪਏ ਆ ਚਿੱਟੇ ਬਾਬਾ।
ਲੈ ਆ,
ਤੇ ਜਿਹੜੀ ਗੱਲ ਇੱਕ ਗੱਲ ਸ਼ਰਤ ਆ ਬਾਬਾ, ਮੰਨ ਕੇ ਚੱਲ ਜਦੋਂ ਮੇਰੇ ਬਾਪੂ ਤੋਂ ਆਉਣ ਤੋਂ ਪਹਿਲਾਂ ਪਹਿਲਾਂ ਉਹ ਖੇਤ ਗਿਆ ਹੋਇਆ ਤੇ ਉਹਨੂੰ ਨਿਕਲਣਾ ਪਊਗਾ, ਜੋੜੇ ਜੋਤੀ ਲੈ ਜਾ, ਕੋਈ ਚੱਕਰ ਨਹੀਂ। ਉਹਨੂੰ ਪਤਾ ਲੱਗ ਗਿਆ ਬੁੜਾ ਭੈੜਾ ਮੈਨੂੰ ਘੜੂ ਉਹ।
ਕੋਈ ਕੋਈ ਚੱਕਰ ਨਹੀਂ, ਤੂੰ ਕੇਰਾ ਚੱਕ ਕੇ ਤਾਂ ਲਿਆ, ਮੈਂ ਬਹੁਤ ਦੂਰ ਚਲਿਆ
ਗਿਆ ਬਾਬਾ, ਬਸ ਮੈਂ ਤਾਂ ਇੱਕ ਮਿੰਟ 'ਚ ਹੀ ਚੱਕਦਾ।
ਕਰਦੇ ਗਾਇਬ।
ਲੈ।
ਬਾਪੂ ਵੀ ਨਾ ਜੇ ਤੇ ਸਾਧਾਂ ਨੂੰ ਕਹਿ ਵੀ ਬੈਠੇ ਕੱਪੜਿਆਂ ਨੂੰ। ਕੀ ਅੱਕ ਬਾਬਾ,
ਹੋ ਨਰਥ ਕਰ ਦਿਆ, ਚੱਕ ਇਹਨੂੰ ਛੇਤੀ ਚੱਕ ਇੱਥੋਂ।
ਕੀ ਹੋ ਗਿਆ ਬਾਬਾ?
ਜਰਿਆ ਚ ਪਾ, ਅਗਲੀ ਚ ਪਾ,
ਲੈ ਬਾਬਾ ਠੀਕ ਆ ਬਾਬਾ, ਠੀਕ ਆ, ਮੈਨੂੰ ਪਤਾ ਨਹੀਂ ਸੀ ਨਾ ਬਾਬਾ।
ਹੱਥ ਨਹੀਂ ਲਾਉਂਦੇ ਅਸੀਂ। ਹਾਂ
ਜੁੜੇ ਲੈ ਪੈਰਾਂ 'ਚ ਪਾ ਲਓ ਬਾਬਾ ਜੀ, ਮੈਂ ਪਾਵਾਂਗੇ ਆਪੇ ਪਾ ਲਵਾਂਗੇ ਬਾਬਾ।
ਇਹ ਪਵਾ ਦੇ ਬਸ। ਹੁਣ ਤੇਰਾ ਕੰਮ ਆਪਾਂ ਛੇਤੀ ਬਣਾ ਦਾਂਗੇ।
ਬਾਬਾ ਉਹ ਗੱਲ ਨਾ ਹੋਵੇ, ਮੈਂ ਤੈਨੂੰ ਕੱਪੜੇ ਵੀ ਦਿੱਤੇ ਬਾਬਾ, ਹੁਣ ਤੈਨੂੰ ਸਾਰਾ ਸਮਾਨ ਕੱਪੜੇ ਲੀੜੇ ਜੋੜੇ ਦੇ ਵੀ ਦਿੱਤੇ, ਹੁਣ ਮੇਰਾ ਕੰਮ ਬਣ ਵੀ ਜਾਊ ਕਿ ਬਣਦਾ ਨਹੀਂ?
ਕੀ ਗੱਲ ਕਰਦਾ ਬੱਚਾ, ਤੈਨੂੰ ਨਿਸ਼ਾਨੀ ਦੇ ਕੇ ਚੱਲਾਂ ਮੈਂ। ਤਪੱਸਿਆ ਕਰਕੇ ਮਿਲੀ ਇਹ, ਬੜੀ ਤਪੱਸਿਆ ਕੀਤੀ ਇਹਦੇ ਵਾਸਤੇ।
ਹਾਂ ਬਾਬਾ,
ਮੈਂ ਤੈਨੂੰ ਨਿਸ਼ਾਨੀ ਦੇ ਕੇ ਚੱਲਾਂ ਤੇ ਤੇਰਾ ਕੰਮ ਛੇਤੀ ਤੋਂ ਛੇਤੀ ਬਣ ਜਾਣਾ।
ਹਾਂ ਬਾਬਾ ਜੀ, ਕਿੰਨੇ ਕੁ ਦਿਨਾਂ 'ਚ ਬਣ ਜੂ ਬਾਬਾ?
ਹਫ਼ਤੇ ਪੰਜ ਦਿਨ ਵਿੱਚ ਤੇਰਾ ਕੰਮ ਬਣ ਜੂ ਤੇ ਯਾਦ ਕਰੇਗਾ ਬਾਬਿਆਂ ਨੂੰ ਵੀ ਬਾਬੇ ਆਏ ਸੀ।
ਇਹ ਬਾਬਾ ਐਂ ਕਰਨੀ ਹੈ ਕਿ ਕੀ ਕਰਨਾ ਇਹਦਾ?
ਇਹਦਾ ਕੁਛ ਨਹੀਂ ਕਰਨਾ, ਤੂੰ ਕੋਲੇ ਰੱਖਣੀ ਹੈ ਇਹ ਆ।
ਗਲ 'ਚ ਪਾ ਲਾ ਕਿ ਕਿਵੇਂ ਬਾਬਾ?
ਗਲ ਚ ਪਾਉਣੀ ਆ ਗਲ ਚ ਪਾਲੀ, ਨਹੀਂ ਪੈਣ ਲੱਗਿਆ ਸਰਾਣੇ ਰੱਖ ਕੇ ਸੌਣਾ।
ਆ ਬਾਬਾ ਜਦੋਂ ਮੈਂ ਪਰਨਾ ਬੰਨਿਆ ਉਦੋਂ ਮੈਂ ਉਹ ਕਰ ਲੂੰਗਾ, ਗਲ 'ਚ ਪਾ ਲੂੰ।
ਤੇ ਸਾਂਭ ਕੇ ਰੱਖੀ, ਇਹ ਕੋਈ ਐਰੀ ਗੈਰੀ ਚੀਜ਼ ਨਹੀਂ ਹੈਗੀ।
ਠੀਕ ਆ ਬਾਬਾ,
ਬੜੀ ਤਪੱਸਿਆ ਕਰਕੇ ਮਿਲੀ ਸੀ ਮੈਨੂੰ ਇਹ ਕੋਈ ਪੱਕਾ।
ਠੀਕ ਆ ਬਾਬਾ ਜੀ, ਕੰਮ ਤਾਂ ਬਣੂਗਾ।
ਹਾਂ ਚੱਲ ਠੀਕ ਆ ਬੱਚਾ, ਬਾਬੇ ਚੱਲਦੇ ਨੇ ਫਿਰ।
ਠੀਕ ਆ ਬਾਬਾ, ਕੰਮ ਤਾਂ ਹੋ ਜੂ।
ਕੰਮ ਤੇਰਾ ਹੋਊ, ਮੈਂ ਕਹਿਣਾ ਮੈਂ ਵਾਪਸ ਲੈਣ ਆਊਂਗਾ।
ਠੀਕ ਆ ਬਾਬਾ, ਠੀਕ ਆ, ਰਾਮ ਰਾਮ ਬਾਬਾ, ਕੰਮ ਹੋ ਜੇ ਬਸ ਬਾਬਾ।
ਹੁਣ ਤੇਰੇ ਵਿਆਹ ਤੇ ਹੀ ਆਵਾਂਗੇ।
ਪੱਕਾ ਬਾਬਾ, ਤੈਨੂੰ ਪੂਰੇ ਢੋਲ ਢਮੱਕਿਆਂ ਨਾਲ ਲੈ ਕੇ ਆਊਂ, ਵਿਆਹ ਹੋ ਜੇ ਮੇਰਾ।
ਚੱਲ ਠੀਕ ਆ ਬੱਚਾ, ਬੜੀ ਦੂਰ ਜਾਣਾ ਬਸ।
ਠੀਕ ਆ ਬਾਬਾ, ਠੀਕ। ਰੋਟੀ ਪਾਣੀ ਛਕ ਜਾਂਦਾ ਬਾਬਾ? ਠੀਕ ਆ।